ਅੱਧੇ ਕੋਲ ਸਕੂਲ ਸੁਣੀਂਦਾ ਬਸ ਜਾਵੇ ਸਰਕਾਰੀ, ਫੁੱਲੋ ਪਿੰਡ ਵਰਗੀ ਹੈ ਨੀ ਕਿਤੇ ਸਰਦਾਰੀ, ਫੁੱਲੋ ਪਿੰਡ ਵਰਗੀ। ਰਾਣੀ ਭੈਣਾਂ ਨੂੰ ਮੱਥਾ ਟੇਕੇ ਸਰਦਾਰ ਵੀਰ, ਨੀ ਭੈਣਾਂ ਨੂੰ ਮੱਥਾ ਟੇਕੇ ਸਰਦਾਰ ਵੀਰ ਮੇਰਾ, ਨੀ ਭੈਣਾਂ ਨੂੰ ਟੇਕੇ ਸਰ। ਗੁਰਾਂ ਦਾ ਸਿੱਖ ਕੁੜੀ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾ, ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾ, ਕੋਲੇ ਬੈਠਾ ਲੜਦਾ ਨੀ ਉਹਦਾ ਚਿੱਤ ਚਟਣੀ ਨੂੰ ਕਰਦਾ ਨੀ, ਉਹਦਾ ਚਟਣੀ ਨੂੰ ਕਰਦਾ ਨੀ, ਉਹਦਾ ਚਿੱਤ ਚਟਣੀ ਨੂੰ ਕਰਦਾ। ਗੁੱਝਿਆ ਪਿਆ ਸੀ ਆਟਾ ਮੇਰਾ, ਗੁੱਝਿਆ ਪਿਆ ਸੀ ਦਾਲ ਪਈ ਸੀ ਠਾਰੀ ਨੀ, ਟੁੱਟ ਪੈਣੀ ਅਮਲੀ ਨੇ ਡਾਂਗ ਗਿੱਟਿਆਂ ਵਿੱਚ ਮਾਰੀ, ਟੁੱਟ ਪੈਣੀ ਅਮਲੀ ਨੇ ਡਾਂਗ ਗਿੱਟਿਆਂ ਵਿੱਚ ਮਾਰੀ, ਟੁੱਟ ਪੈਣੀ ਅਮਲੀ ਨੇ ਡਾਂਗ ਗਿੱਟਿਆਂ ਵਿੱਚ ਮਾਰੀ, ਟੁੱਟ ਪੈਣੀ ਅਮਲੀ ਨੇ।
ਬਾਹਰੋਂ ਤਾਂ ਆਇਆ ਅੱਕਿਆ ਥੱਕਿਆ, ਵਿੱਚ ਤੌੜਿਆਂ ਦੇ ਬਹਿ
ਗਿਆ ਨੀ, ਮੈਨੂੰ ਚੱਪਣੀ ਚੱਪਣੀ ਦੇ ਗਿਆ ਨੀ, ਮੈਨੂੰ ਚੱਪਣੀ ਚੱਪਣੀ ਦੇ ਗਿਆ ਨੀ, ਮੈਨੂੰ ਚੱਪਣੀ ਦੇ ਗਿਆ। ਐ ਮੇਰੀ ਗੁਗਲੋ ਮੁਗਲੋ ਪਹਿਲਾਂ ਕਿਉਂ ਨਾ ਆਈ ਨੀ, ਮੇਰੀ ਗੁਗਲੋ ਮੁਗਲੋ ਪਹਿਲਾਂ ਕਿਉਂ ਨਾ ਆਈ ਨੀ, ਮੇਰੀ ਗੁਗਲੋ ਮੁਗਲੋ ਪਹਿਲਾਂ ਕਿਉਂ ਨਾ ਆਈ ਓਏ, ਮੇਰੀ ਗੁਗਲੋ ਪਹਿਲਾਂ ਕਿਉਂ। ਜਟਾਣੀਆਂ ਮੈਂ ਭੈਣਾਂ ਨੱਚੀਏ ਨੱਚੀਏ ਦੁਰਾਣੀ। ਤੇਰੇ ਪਿਆਜੀ ਪਿਆਜੀ ਬੁੱਲ ਸਾਨੂੰ ਕੁਝ ਵੀ ਨਾ ਕਹਿਣ, ਸਾਡਾ ਕੱਢ ਲਿਆ ਕਾਲਜਾ ਰੁੱਗ ਭਰ ਕੇ, ਅਸੀਂ ਜ਼ਿੰਦਗੀ ਗੁਜ਼ਾਰਦੇ ਆਂ ਮਰ ਮਰ ਕੇ, ਅਸੀਂ ਜ਼ਿੰਦਗੀ ਗੁਜ਼ਾਰਦੇ ਆਂ ਮਰ ਮਰ ਕੇ। ਬੋਲੀ ਚੱਕ ਦੇ ਪਰ
ਤੁਸੀਂ ਵੀ ਨੱਚ ਲਓ।
ਅੱਜ ਪਿੰਡ ਫੁੱਲੋ ਖਾਰੀ ਵਿੱਚ ਤੀਆਂ ਮਨਾਈਆਂ ਗਈਆਂ। ਤੀਆਂ ਦਾ ਮਾਹੌਲ ਉਹੀ ਪਹਿਲਾਂ ਵਾਲੇ ਸਮੇਂ ਵਿੱਚ ਜਿਵੇਂ ਤੀਆਂ ਬਣਦੀਆਂ ਸੀ, ਬੋਹੜਾਂ ਥੱਲੇ, ਪਿੱਪਲਾਂ ਥੱਲੇ ਅਤੇ ਮਾਲ ਪੂੜੇ ਅਤੇ ਖੀਰ ਬਣਦੀ ਸੀ, ਉੱਦਾਂ ਹੀ ਮਾਲ ਪੂੜੇ ਅਤੇ ਖੀਰ ਤਿਆਰ ਕੀਤੀ ਗਈ। ਆਜੋ ਗੱਲ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇਖ ਰਹੇ ਹੋ, ਪਿੰਡ ਫੁੱਲੋ ਖਾਰੀ, ਤੇ ਇੱਥੇ ਇੱਕ ਪਿੰਡ ਨੇ ਨਿਵੇਕਲੀ ਪਹਿਲ ਕੀਤੀ ਆ ਤੇ ਉਹ ਕਰਦੇ ਆ ਗੱਲਬਾਤ ਪਿੰਡ ਦੇ ਮੋਹਤਬਰ ਲੋਕਾਂ ਨਾਲ ਵੀ ਕੀ ਪਹਿਲ ਕੀਤੀ ਆ। ਬਣੇ ਰਹੋ ਅਣਖ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਣਖ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ, ਬਹੁਤ ਵਧੀਆ।
ਤੇ ਇੱਥੇ ਮਤਲਬ ਕੀ ਪ੍ਰੋਗਰਾਮ ਕਰਵਾ ਰਹੇ ਹੋ ਜੀ ਅੱਜ ਤੁਸੀਂ ਫਿਰ?
ਅੱਜ ਪਹਿਲਾਂ ਤਾਂ ANAKH ਚੈਨਲ ਦਾ ਸਾਡੇ ਪਿੰਡ ਫੁੱਲੋ ਖਾਰੀ ਪੁੱਜਣ ਤੇ ਜੀ ਆਇਆਂ ਸਵਾਗਤ ਕਰ। ਅੱਜ ਨਰੇਗਾ ਦੇ ਸਾਰੇ ਜਿੰਨੇ ਮਜ਼ਦੂਰ ਨੇ, ਉਹਨਾਂ ਨੇ ਰਲ ਕੇ ਅੱਜ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਇੱਥੇ ਸਾਉਣ ਦਾ।
ਹਾਂਜੀ।
ਸਾਰਿਆਂ ਨੇ ਆਪਦਾ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ ਰਲ ਮਿਲ ਕੇ ਤੀਆਂ ਦਾ ਪ੍ਰੋਗਰਾਮ ਰੱਖਿਆ, ਨਾਲ ਨਾਲ ਲੰਗਰ ਚਲਾਇਆ ਗਾ ਤੇ ਇਹ ਪਹਿਲਾ ਹੀ ਪ੍ਰੋਗਰਾਮ ਆ ਤੇ ਬਹੁਤ ਵਧੀਆ ਚੱਲ ਰਿਹਾ ਹੈਗਾ ਪ੍ਰੋਗਰਾਮ।
ਜੀ, ਬਾਕੀ ਅਸੀਂ ਹੋਰ ਪਿੰਡਾਂ 'ਚ ਵੀ ਜਾਂਦੇ ਹਾਂ, ਜਿਵੇਂ ਪਹਿਲੀ ਵਾਰ ਅਸੀਂ ਤੁਹਾਡੇ ਫੁੱਲੋ ਖਾਰੀ ਪਿੰਡ ਦੇ ਵਿੱਚ ਇਹ ਮਾਹੌਲ ਦੇਖ ਰਹੇ ਹਾਂ, ਜਿੱਥੇ ਕਿ ਮਨਰੇਗਾ ਵਾਲੀਆਂ ਭੈਣਾਂ ਨੇ ਰਲ ਮਿਲ ਕੇ ਆਪਸ ਵਿੱਚ ਪੈਸੇ ਇਕੱਠੇ ਕਰਕੇ ਜੋ ਤੀਆਂ ਦਾ ਤਿਉਹਾਰ ਸੀ ਆਪਣਾ ਬਿਲਕੁਲ ਅਲੋਪ ਹੁੰਦਾ ਜਾ ਰਿਹਾ ਨਾ, ਤੇ ਅੱਜ ਉਹਦੇ 'ਚ ਜਾਨ ਪਾਈ ਆ, ਜਾਨ ਵੀ ਇਸ ਤਰ੍ਹਾਂ ਪਾਈ ਆ ਇੱਕ ਖੁੱਲੇ ਵਾਤਾਵਰਨ ਦੇ ਵਿੱਚ ਬੋਹੜਾਂ ਥੱਲੇ ਜਿਵੇਂ ਪਹਿਲਾਂ ਲੱਗਦੀਆਂ ਸੀ ਹਨਾ, ਨਹੀਂ ਤਾਂ ਇਹ ਮਤਲਬ ਕਿ ਪੈਲਸਾਂ 'ਚ ਹੀ ਰਹਿ ਗਈਆਂ ਅੱਜ ਕੱਲ੍ਹ, ਵੈਸੇ ਪਿੰਡਾਂ 'ਚ ਤਾਂ ਬਹੁਤ ਘੱਟ ਰਹਿ ਗਈਆਂ।
ਬਿਲਕੁਲ। ਬਿਲਕੁਲ।
ਅੱਜ ਉਹ ਸਾਨੂੰ ਸੀਨ ਪਹਿਲਾਂ ਵਾਲਾ ਦੇਖਣ ਨੂੰ ਮਿਲਿਆ ਤੁਹਾਡੇ ਇੱਥੇ।
ਹਾਂਜੀ, ਇਹ ਜਿੰਨੇ ਹੈ ਜੀ ਆਪਣੇ ਮਨਰੇਗਾ ਦੇ, ਅਹ, ਜਿਵੇਂ ਕਹਿੰਦੇ ਨੇ ਬਦਲਾਅ, ਇੱਕ ਅਸੀਂ ਮੇਟ ਬਦਲਿਆ, ਉਹ ਜਿਹੜੀ ਨਵੀਂ ਲੜਕੀ ਲੱਗੀ ਹੈ ਉਹ ਕਾਫੀ ਐਕਟਿਵ ਹੈ।
ਹਾਂਜੀ। ਅੱਛਾ।
ਉਹਨਾਂ ਸਾਰਿਆਂ ਦਾ ਮੇਲ ਮਿਲਾਪ ਆਪਸ ਦੇ ਵਿੱਚ, ਖਾਸ ਕਰਕੇ ਹਨੀ ਸਿੰਘ ਆਪਣੇ ਮਨਰੇਗਾ, ਅੱਜ ਕਿਉਂਕਿ ਕੰਮ ਤਾਂ ਹੁਣ ਜਿਹੜਾ ਸਰਕਾਰੀ ਤਾਂ ਮਨਰੇਗਾ ਦੇ ਹੀ ਚੱਲ ਰਹੇ ਨੇ।
ਹਾਂਜੀ ਹਾਂਜੀ।
ਔਰ ਦੂਸਰਾ ਇਹ ਹੋਇਆ ਕਿ ਸਾਡੇ ਇਸ ਵਾਰੀ ਇਰੀਗੇਸ਼ਨ ਡਿਪਾਰਟਮੈਂਟ ਦਾ ਕੰਮ ਮਿਲਿਆ, ਉਹਨਾਂ 'ਚ ਕਾਫੀ ਕੰਮ ਘੱਟ- ਘੱਟੋ ਘੱਟ ਇੱਕ ਮਹੀਨੇ ਦੇ ਕਰੀਬ ਲਗਾਤਾਰ ਕੰਮ ਚੱਲਿਆ ਤੇ ਜਿੰਨੇ ਵੀ ਵਰਕਰ ਸੀ ਸਾਰਿਆਂ ਨੂੰ ਨੈਚੁਰਲੀ ਜਦੋਂ ਚਾਰ ਪੈਸੇ ਜੇਬ 'ਚ ਆਉਣਗੇ ਤੇ ਫਿਰ ਉਹਨਾਂ ਦਾ ਵੀ ਦਿਲ ਕਰਦਾ ਕਿ ਹੁਣ ਅਸੀਂ ਸੈਲੀਬ੍ਰੇਟ ਕਰੀਏ।
ਹਾਂਜੀ।
ਤੇ ਹੁਣ ਸਾਉਣ ਦਾ ਮਹੀਨਾ ਹੈ, ਤੀਆਂ ਜਿਹੜੀਆਂ ਹੈ ਪੰਜਾਬ ਦਾ ਇੱਕ ਇਸ ਤਰ੍ਹਾਂ ਦੀ ਸੱਭਿਅਤਾ ਦਾ ਇੱਕ ਹਿੱਸਾ ਬਣਿਆ ਹੋਇਆ, ਉਹ ਅਲੋਪ ਹੁੰਦੇ ਜਾ ਰਹੀਆਂ ਚੀਜ਼ਾਂ, ਹੌਲੀ ਹੌਲੀ ਛੱਡ ਰਹੀ ਹੈ ਨਵੀਂ ਪੀੜ੍ਹੀ। ਇਹਨਾਂ ਨੇ ਕਿਹਾ ਜੀ ਅਸੀਂ ਤੀਆਂ ਮਨਾਉਣੀਆਂ, ਹਾਂ ਮਨਾਓ, ਬੜੀ ਖੁਸ਼ੀ ਨਾਲ ਮਨਾਓ, ਬੜੀ ਅੱਛੀ ਗੱਲ ਆ।
ਹਾਂਜੀ।
ਤੇ ਇਹਨਾਂ ਨੇ ਸਾਰਾ ਕੁਝ ਅਰੇਂਜਮੈਂਟ ਆਪਣੇ ਆਪ ਕੀਤਾ, ਸਾਨੂੰ ਤਾਂ ਸਿਰਫ ਉਹਨਾਂ ਨੇ ਕਿਹਾ ਕਿ ਤੁਸੀਂ ਜਰਾ ਆ ਜਾਣਾ ਸਾਡੇ ਉੱਥੇ ਮੌਕੇ ਤੇ।
ਬਿਲਕੁਲ।
ਤੇ ਬਹੁਤ ਸੋਹਣਾ ਲੱਗਿਆ ਔਰ ਪਰਮਾਤਮਾ ਦੀ ਬੜੀ ਕਿਰਪਾ ਹੈ ਜੀ। ਇਸ ਤੋਂ ਪਹਿਲਾਂ ਜਿਹੜਾ ਮੀਂਹ ਪਿਆ, ਹੁਣ ਬਿਲਕੁਲ ਮੌਸਮ ਸਾਫ਼ ਹੈ ਤੇ ਸਾਰੇ ਪਾਸੇ ਹਰਿਆਲੀ ਹੈ।
ਹਾਂਜੀ।
ਪਰਮਾਤਮਾ ਦੀ ਕਿਰਪਾ, ਖੁਸ਼ੀਆਂ ਸਾਰਿਆਂ ਨੂੰ ਪਰਮਾਤਮਾ ਦੇਵੇ, ਤਰੱਕੀ ਦੇਵੇ, ਚੰਗੀ ਫਸਲ ਹੋਵੇ, ਜ਼ਿਮੀਂਦਾਰਾਂ ਦੇ ਜੇਬ 'ਚ ਵੀ ਚਾਰ ਪੈਸੇ ਪੈਣ, ਇਹੀ ਸਾਡੀ ਕਾਮਨਾ ਹੈ। ਔਰ ਇਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ, ਸੁਨੇਹਾ ਦੇਵਾਂਗਾ ਸਾਰਿਆਂ ਨੂੰ, ਪੈਸੇ ਆਉਂਦੇ ਨੇ, ਪੈਸਿਆਂ ਨੂੰ ਸਹੀ ਤਰੀਕੇ ਨਾਲ ਖਰਚ ਕਰੋ।
ਹਾਂਜੀ। ਬਿਲਕੁਲ।
ਮਾੜੇ ਕੰਮਾਂ ਤੇ ਜਿਵੇਂ ਨਸ਼ਿਆਂ ਤੇ ਹੈ, ਸ਼ਰਾਬਾਂ ਤੇ, ਉਧਰ ਪੈਸੇ ਨੂੰ ਬਰਬਾਦ ਨਾ ਕਰੋ। ਪੈਸਾ ਜਿਹੜਾ ਆਉਂਦਾ ਬੱਚਿਆਂ ਤੇ ਲਾਓ, ਬੱਚਿਆਂ ਦੀ ਪੜ੍ਹਾਈ ਤੇ ਲਾਓ, ਚੰਗੇ ਕੱਪੜੇ ਪਾਓ, ਚੰਗੇ ਘਰ ਬਣਾਓ, ਹਨਾ, ਤੇ ਆਪਾਂ ਅਗਾਂਹ ਵਧੀਏ।
ਹਾਂਜੀ। ਹਾਂਜੀ ਹਾਂ।
ਖਾਸ ਕਰਕੇ ਐਜੂਕੇਸ਼ਨ ਤੇ ਖਾਸ ਕਰਕੇ ਧਿਆਨ ਦਿਓ ਕਿ ਪੜ੍ਹਾਈ ਅਗਰ ਹੋਊਗੀ ਫਿਰ ਹੀ ਚੰਗੀਆਂ ਨੌਕਰੀਆਂ ਮਿਲ ਸਕਦੀਆਂ, ਚਾਹੇ ਵਪਾਰ ਕਰੋ, ਬਿਜ਼ਨਸ ਕਰੋ, ਆਪਣਾ ਕੰਮ ਕਰੋ, ਜੋ ਵੀ ਕਰੋ।
ਬਿਲਕੁਲ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਵਰਕਰਾਂ ਨੂੰ।
ਜਿਵੇਂ
ਬੜਾ ਅੱਛਾ ਇਹਨਾਂ ਨੇ ਹੰਭਲਾ ਮਾਰਿਆ। ਅਹ ਮੇਰੇ ਆਉਣ ਤੋਂ ਤਾਂ ਪਹਿਲੀ ਵਾਰੀ ਇਹ ਹੋਇਆ, ਜਿਵੇਂ ਸਰਪੰਚ ਸਾਹਿਬ ਵੀ ਕਹਿ ਰਹੇ ਸੀ, ਬੜੀ ਅੱਛੀ ਗੱਲ ਹੈ ਔਰ ਇਸ ਤਰ੍ਹਾਂ ਇੱਕ ਦੂਜੇ ਨਾਲ ਮੇਲ ਮਿਲਾਪ ਵੀ ਵੱਧਦਾ ਹੈ।
ਹਾਂਜੀ। ਬਾਕੀ ਜਿਵੇਂ ਇਹਨਾਂ ਨੇ ਆਪਣੇ ਲੰਗਰ ਦੇ ਵਿੱਚ ਮਾਲਪੂੜਾ ਤੇ ਖੀਰ, ਇਹ ਚੀਜ਼ਾਂ ਵੀ ਅੱਜ ਕੱਲ ਬਹੁਤ ਘੱਟ ਥਾਂ ਦੇਖਣ ਨੂੰ ਮਿਲਦੀਆਂ ਕਿ ਪਿੰਡਾਂ 'ਚ ਜਿਵੇਂ ਸਾਉਣ ਦੇ ਵਿੱਚ ਮੀਂਹ ਪੈ ਜਾਂਦਾ ਸੀਗਾ ਤੇ ਘਰ ਘਰ ਇਹ ਚੀਜ਼ ਚੱਲਦੀ ਸੀਗੀ। ਇਹ ਵੀ ਮਤਲਬ ਕਿ ਹੌਲੀ ਹੌਲੀ ਟਾਈਮ ਦੇ ਨਾਲ ਨਾਲ ਅੱਜ ਕੱਲ ਹੁਣ ਤਾਂ ਹਰੇਕ ਬੰਦਾ ਕਹਿੰਦਾ ਤੇਲੀ ਆ, ਆਇਲੀ ਆ ਜੀ, ਨਹੀਂ ਖਾਣੀ ਜੀ, ਨਿੱਗਰ ਆ ਜੀ। ਪਹਿਲਾਂ ਲੋਕ ਪਚਾ ਜਾਂਦੇ ਸੀ ਇਹਨਾਂ ਨਾਲ। ਤੁਹਾਡੀ ਸਿਹਤ ਨੂੰ ਦੇਖ ਕੇ ਲੱਗਦਾ ਸੀ ਪਹਿਲਾਂ ਲੋਕ ਕਿੰਨਾ ਖਾਂਦੇ ਹੋਣਗੇ ਜੀ ਇਹ ਚੀਜ਼ਾਂ।
ਨਹੀਂ, ਅਸੀਂ ਤਾਂ ਆਪ ਜਦੋਂ ਛੋਟੀ ਉਮਰ 'ਚ ਕੰਮ ਕਰਦੇ ਸੀ ਨਾ ਖੇਤਾਂ 'ਚ, ਅੱਜ ਕੱਲ੍ਹ ਖਾਸ ਕਰਕੇ ਜਦੋਂ ਮੀਂਹ ਪੈਣੇ ਫੁੱਲ ਨਿਕਲਦੇ ਆ, ਤੇ ਉਦੋਂ ਆਮ ਤੌਰ ਤੇ ਖੇਤਾਂ 'ਚ ਜਾ ਕੇ ਪੂੜੇ ਪਕਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ।
ਕਹਿੰਦੇ ਧੂਣੀ ਲੈਣੀ ਆ, ਉਹਦੇ ਨਾਲ ਫਿਰ ਫੁੱਲ ਚੰਗੀ ਫਸਲ ਚੰਗੀ।
ਉਹ ਇੱਕ ਕਹਿੰਦੇ ਹੁੰਦੇ ਸੀ ਵੀ ਆਪਾਂ ਨਰਮੇ ਦੀ ਫਸਲ ਦਾ ਵਿਆਹ ਕਰਤਾ, ਜਿਵੇਂ ਕਹਿੰਦੇ ਹੁੰਦੇ ਸੀ ਜਾ ਕੇ।
ਹਾਂ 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 ਹਾਂ।
ਬਿਲਕੁਲ
ਤੇ ਅਸੀਂ
ਹਾਂ, ਸਟਾਰਟਿੰਗ ਹੁੰਦੀ ਸੀ ਆਪਣਾ ਜਿਵੇਂ
ਸਟਾਰਟਿੰਗ ਹੁੰਦੀ ਸੀ ਉਹ। ਹਾਂ ਹਾਂ, ਹੱਥ ਹੱਥ ਕਰਨਾ ਕਹਿ ਦਿੰਦੇ ਆਪਾਂ
ਅਸੀਂ ਤਾਂ ਖੁਦ
ਹੱਥ ਕਰਨਾ ਕਹਿੰਦੇ ਨੇ ਜੀ, ਵੀ ਆਪਣਾ ਨਰਮਾ ਬਿਲਡ ਸੀ ਜਿਵੇਂ।
ਪੰਜਾਬ ਹੱਥ
ਚਲੋ ਹੁਣ ਠੀਕ ਆ ਵੀ ਹਰੀ ਕ੍ਰਾਂਤੀ ਦੇ ਚੱਕਰ ਵਿੱਚ ਝੋਨੇ ਨੇ ਇਹ ਚੀਜ਼ਾਂ ਗਾਇਬ ਕਰਤੀਆਂ ਤੇ ਇੱਕ ਸਰਕਾਰਾਂ ਤੋਂ ਲਾ ਲਓ ਆਪਾਂ ਨੂੰ ਬੀਜ ਨਹੀਂ ਦੇ ਸਕੇ ਕੋਈ, ਹਨਾ, ਉਹਦੇ ਕਰਕੇ ਵੀ ਇਹ ਫਸਲ ਦਾ ਨਰਮੇ ਦੀ ਥੋੜਾ ਜਿਹਾ ਮਾਰਾਂ ਪੈ ਰਹੀਆਂ।
ਬਿਲਕੁਲ ਗਾਇਬ ਕਰਦੀਆਂ। ਇਹ ਹੁਣ ਪੁਰਾਣਾ ਵਿਰਸਾ ਕਿਵੇਂ ਨਾਲ ਸਟਾਰਟ ਕਰਿਆ, ਅਸੀਂ ਕੋਸ਼ਿਸ਼ ਕਰਾਂਗੇ ਆਉਂਦੇ ਸਾਲ ਨੂੰ ਇਸ ਤੋਂ ਬੈਸਟ ਕਰੀਏ, ਪੁਰਾਣੇ ਕਲਚਰ ਨੂੰ ਹੋਰ ਪ੍ਰਮੋਟ ਕਰੀਏ, ਤਾਂ ਆਪਣੇ ਕਿਹੜੇ ਬੱਚੇ ਭੁੱਲਦੇ ਜਾਂਦੇ ਆ ਉਹ ਚੀਜ਼ਾਂ ਉਹਨਾਂ ਦੇ ਧਿਆਨ ਚ ਆਉਂਦੀਆਂ ਰਹਿਣ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬਿਲਕੁਲ। ਤੇ ਇਸ ਚੀਜ਼ਾਂ ਨੂੰ ਅੱਗੇ ਆਪਾਂ ਲੈ ਕੇ ਚੱਲਾਂਗੇ ਤਾਂ ਨਵੇਂ ਆਉਣ ਵਾਲੇ ਬੱਚਿਆਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਨਾ।
ਮਿਲਦਾ ਬਿਲਕੁਲ।
ਚਲੋ ਅਸੀਂ ਕਰਦੇ ਹਾਂ ਅੱਗੇ ਗੱਲਬਾਤ ਬਾਈਆਂ ਨਾਲ ਤੇ ਭੈਣਾਂ ਨਾਲ, ਹਨਾ।
ਥੋੜਾ ਜੀ ਆਇਆਂ ਨੂੰ ਜੀ, ਬਹੁਤ ਵਧੀਆ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਕਿਉਂਕਿ ਇੱਕ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਜਿੰਨੀਆਂ ਆਪਾਂ ਫੈਲਾਵਾਂਗੇ ਨਾ, ਉਹਨੇ ਉਹਨੇ ਚੰਗਾਈ ਫੈਲੂਗੀ।
ਹਾਂਜੀ ਹਾਂਜੀ
ਔਰ ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੀ ਮਾੜੀ ਗੱਲ ਤੁਹਾਡੇ ਕੋਲੇ ਆਉਂਦੀ ਰੇਤਾ ਪੱਟ ਕੇ ਦੱਬ ਦਿਆ ਕਰੋ, ਚੰਗੀ ਗੱਲ ਆਵੇ ਤੇ ਚਾਰ ਚਾਰ ਪੰਜ ਪੰਜ ਬੰਦਿਆਂ ਨੂੰ ਦੱਸੋ, ਤਾਂ ਕਿ ਚੰਗਿਆਈ ਫੈਲਾਈਏ ਆਪਾਂ, ਬਿਹਤਰ ਜ਼ਿੰਦਗੀ ਹੋਵੇ ਸਾਡੀ।
ਹਾਂਜੀ ਹਾਂਜੀ, thank you ਜੀ, ਧੰਨਵਾਦ।
ਠੀਕ ਹੈ ਬਾਈ।
ਮਾਲ ਪੂੜੇ ਤੇ ਖੀਰ ਦਾ ਲੰਗਰ ਹੈ ਜਿਹੜਾ ਤਿਆਰ ਹੋ ਰਿਹਾ ਜੀ। ਤੇ
ਹੋਰ ਜੀ ਠੀਕ ਠਾਕ ਹੋ?
ਠੀਕ ਹੈ ਜੀ ਮਹਾਰਾਜ ਜੀ।
ਕਰੀ ਜਾਂਦੇ ਹੋ ਸੇਵਾ?
ਮਹਾਰਾਜ ਵਧੀਆ। ਹਾਂਜੀ, ਪੂੜੇ ਪਕਾਈ ਜਾਂਦੇ ਆ ਜੀ ਬੁੜੀਆਂ ਵਾਸਤੇ।
ਅੱਛਾ, ਪੂਰਿਆਂ ਦੀ ਫਿਰ ਤੁਸੀਂ ਕਰ ਰਹੇ ਹੋ ਸੇਵਾ।
ਹਾਂ ਹਾਂਜੀ,
ਸਵੇਰ ਦੇ ਲੱਗੇ ਹੋ ਕਿ ਦੁਪਹਿਰ ਦੇ ਜੀ?
ਅਸੀਂ ਸਮਝ ਸਵੇਰ ਦੀ ਲੱਗੇ ਤਿਆਰੀ ਤੁਰੀ ਕਰਨਾ,
ਅੱਛਾ
ਤੇ ਫਿਰ ਸਾਨੂੰ ਨਿਗਾਹ ਨੇ ਸੇਵਾ ਦਿੱਤੀ, ਉਹਨੇ ਕਰਾ ਦੇਣੀ।
ਅੱਛਾ, ਨਰੇਗਾ ਵਾਲਿਆਂ ਦੀ ਤੁਹਾਨੂੰ ਸੇਵਾ ਦਿੱਤੀ, ਤੁਸੀਂ ਨਿਭਾ ਰਹੇ ਹੋਗੇ ਵਧੀਆ ਤਰੀਕੇ ਨਾਲ ਹੈ।
ਹਾਂਜੀ ਹਾਂ
ਨਹੀਂ, ਬਹੁਤ ਵਧੀਆ। ਇਹ ਤਾਂ ਮਾਹੌਲ ਅਸੀਂ ਪਹਿਲੀ ਵਾਰ ਤੁਹਾਡੇ ਪਿੰਡ ਦੇਖ ਰਹੇ ਹਾਂ ਵੀ ਨਰੇਗਾ ਵਾਲਿਆਂ ਨਾਲ ਰਲ ਮਿਲ ਕੇ ਇਹਨਾਂ ਨੇ ਇੰਨਾ ਤਾਮਜਾਮ ਕੀਤਾ ਨਾ, ਜਿਹੜਾ ਲੰਗਰ ਆਪਣਾ ਮਾਲਪੂੜੇ ਦਾ ਤੇ ਖੀਰ ਦਾ ਲਾਇਆ, ਅਸੀਂ ਵੀ ਛਕਿਆ ਤੇ ਆਨੰਦ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਹਾਡੇ ਹੱਥਾਂ 'ਚ ਕੁਆਲਿਟੀ ਆ।
ਇਹ ਅੱਜ ਕੱਲ੍ਹ ਪ੍ਰੋਗਰਾਮ ਇਹੀ ਹੁੰਦਾ ਜਨਾ ਜੀ,
ਹਾਂ ਹਾਂ,
ਹੁਣ ਤਾਂ ਇਹੀ ਕੰਮ ਹੈ ਤੀਆਂ ਤੂੰ ਵਾਲਾ ਤਾਂ ਖੀਰ ਦਾ ਹੀ ਚੱਲਦਾ।
ਅੱਛਾ
ਤੀਆਂ
ਅੱਛਾ।
ਤੀਆਂ ਦੇ ਤਿਉਹਾਰ ਤੇ ਤਾਂ ਇਹੀ ਚੱਲਦਾ ਨਾ। ਇਹ ਸਾਉਣ ਦਾ ਮਹੀਨਾ ਹੁੰਦਾ ਨਾ ਜਿਹੜਾ, ਇਹਦੇ ਚ ਚੱਲਦਾ ਹੈ।
ਹਾਂ
ਪੁਰਾਣਾ ਕਲਚਰ ਆ ਗਿਆ ਜੀ, ਹੋਰ ਵੀ ਅੱਗੇ ਦੇਖਣ ਨੂੰ ਮਿਲੂਗਾ ਉੱਧਰ।
ਹਾਂ।
ਉੱਧਰ ਪਾਸੇ ਤੀਆਂ ਚੱਲ ਰਹੀਆਂ, ਉੱਧਰ ਹੋਰ ਵੀ ਕੁਝ ਦੇਖਣ ਨੂੰ ਮਿਲਣਾ ਗਾ।
ਇਹਦੇ ਤੀਆਂ ਦਾ ਪ੍ਰੋਗਰਾਮ ਚੱਲ ਰਿਹਾ ਜੀ ਤੇ ਇੱਧਰ ਬਾਈ ਸੇਵਾ ਨਿਭਾ ਰਿਹਾ ਬਰਤਨਾਂ ਦੀ, ਇਹ ਵੀ ਜ਼ਰੂਰੀ ਹੈ। ਹੋਰ ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ? ਚਲੋ ਵਧੀਆ ਸੇਵਾ, ਬਹੁਤ ਵਧੀਆ ਤੁਹਾਡਾ ਕੰਮ ਹੈ ਜੀ, ਧੰਨਵਾਦ ਤੁਹਾਡਾ ਵੀ। ਤੇ ਦਿਖਾਉਣੇ।
ਹਾਂਜੀ ਦੋਸਤੋ, ਜਿਹੜਾ ਮੇਨ ਪ੍ਰੋਗਰਾਮ ਅੱਜ ਨਰੇਗਾ ਮਨਰੇਗਾ ਮਿਲ ਕੇ ਕਰ ਰਹੀਆਂ ਤੀਆਂ ਦਾ ਤਿਉਹਾਰ, ਉਹ ਤੁਹਾਨੂੰ ਅੱਜ ਅਸੀਂ ਦਿਖਾਉਣੇ ਆ, ਬਣੇ ਰਹੋ।
ਇਹ ਇੱਧਰਲੇ ਪਾਸੇ ਹੋ ਜਾਓ ਸਾਰੇ, ਆ ਆ ਜਗ੍ਹਾ ਖਾਲੀ ਕਰ ਦਿਓ।
ਚੜ੍ਹਦੀ ਜਵਾਨੀ ਉੱਤੇ ਮਾਣ ਨਾ ਨੀ ਕਰੀਏ, ਚੜ੍ਹਦੀ ਜਵਾਨੀ ਉੱਤੇ ਮਾਣ ਨਾ ਨੀ ਕਰੀਏ, ਲੱਤੀ ਜਾਊਗੀ ਕਹਿਣ ਚ ਦੀ ਰੰਗ ਵਾਂਗੂ ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ ਖਿੜ ਰਹੀਏ।
ਮੜਾ ਉਹ ਕਰਾ ਦਿਓ, ਮੈਂ ਖੜਾ ਹਾਂ। ਆ ਠੀਕ ਆ, ਮੈਂ ਲਾ ਆ ਇੱਕ ਹੋਰ ਲਾ ਦਿਓ,
ਆ ਇੱਕ ਹੋਰ ਲਾ ਦਿਓ।
ਇਹ ਨਾਲ ਹੀ ਲਾ ਦਿਓ ਇਹਦੇ।
ਅੱਛਾ, ਦੋ ਲਾਉਣੇ।
ਸਿੱਟ ਦਿਓ ਜੀ।
ਚੱਲ ਪਰੇ ਕਰ ਦੋ।
ਮੜਾ ਮੜਾ ਖੁੱਲਾ ਹੋ ਜਾਓ
ਆ ਆ ਵੀ ਬੰਦ ਕਰ ਦਾਂਗੇ।
ਆਉਣਗੀਆਂ ਨੀ ਅੱਜ ਗਿੱਧੇ ਵਿੱਚ ਮੜ ਤੂੰ।
ਆਨੰਦੀ
ਮੜਾ ਖੁੱਲਾ ਕਰ ਦੇ, ਇਹ ਬੰਦ ਕਰ ਦੇ।
ਆ ਜਾ, ਜਵਾਕਾਂ ਨੂੰ ਬੋਲੀ ਕਿੱਥੇ ਬੱਚੇ।
ਕੁੜੀਓ, ਮੈਨੂੰ ਲੱਖਾਂ ਵਿੱਚ ਲੱਗੇ ਮੇਰਾ ਵੀਰ ਤੂੰ, ਮੈਨੂੰ ਅਰੇ ਟੁੱਟ ਜਾਣਗੇ ਛੱਡ ਮੇਰੀ ਚੁੰਨੀ, ਸਾਰੇ ਟੁੱਟ ਜਾਣਗੇ। ਲੰਮੀ ਏ ਨੀ ਲੰਜੀਏ ਸੁਣ ਮਟਿਆਰੇ, ਲੰਮੀ ਏ ਨੀ ਲੰਜੀਏ ਸੁਣ ਮਟਿਆਰੇ, ਵੱਧ ਕੇ ਗਈ ਖੰਜੂਰ ਵਾਂਗੂ ਹੱਥ ਲਾਏ ਤੇ ਤਪਦੇ ਤੰਦੂਰ ਵਾਂਗੂ ਹੱਥ ਲਾਏ, ਤੂੰ ਤੰਦੂਰ ਵਾਂਗੂ ਹੱਥ ਲਾਏ। ਜੰਡ ਦੀ ਨਾ ਕਰਦਾ, ਕਰੀਰ ਦੀ ਨਾ ਕਰਦਾ, ਦਾਤਣ ਕਰਦਾ ਜੰਡੀਆਂ ਦੀ ਏ ਚੜੀ ਆ ਜਵਾਨੀ ਲੰਡੀਆਂ ਦੀ, ਤੈਨੂੰ ਜਵਾਨੀ ਲੰਡੀਆਂ ਤੈਨੂੰ
ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ।
ਪਿਆਰੀਆਂ ਜਾਂਦੇ ਰਹਿਣ।
ਧੀਆਂ ਜੰਮਣ ਤੋਂ ਪਹਿਲਾਂ ਹੀ ਮਾਰ ਦੇ ਮਾਪਿਆਂ ਨੇ ਦਿੱਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਨਾਰ।
ਨੱਕੀਆਂ ਮੁੰਡਿਆ, ਕਿੱਥੋਂ ਭਾਲੇਗਾ ਸਨੱਖੀ ਜਹੀ ਨਾਰ ਮੁੰਡਿਆ, ਕਿੱਥੋਂ ਭਾਲੇਗਾ ਸਨੱਖੀ ਜਹੀ ਨਾਰ ਮੁੰਡਿਆ।
ਲਲਕਾਰਾਂ ਮੇਰੇ ਨਿੰਬੂਆਂ ਦੇ ਵਾਂਗ।
ਮਾਰ ਲਲਕਾਰਾ ਮੇਰੇ
ਨੱਚਣਾ ਤਾਂ ਇੱਥੇ ਨੱਚ ਲੋ, ਘਰੇ ਜਾ ਕੇ
ਚੁੱਲ੍ਹੇ ਚ ਲੱਤ ਮਾਰੋ।
ਨੱਚ ਲਾ ਪੁੱਤ, ਨੱਚ। ਕੀ ਮਾਲਕ ਨੇ ਘੂਰੀ ਨੀ ਨੱਚਦੀ ਕਾਤੋਂ ਨੀ?
ਨੀ ਮਾਲਕ ਨੇ ਕੂਰੀ ਦੀ ਕਾ ਤੋਂ ਨੀ ਕੀ ਮਾਲਕ ਨੇ
ਵੇ ਲੰਮੀ ਵੀ ਕਰਦੇ ਨਾ ਵੀਰ ਨਾਲ
ਨਾ ਲਾਵਾਂ ਟੀਕਾਂ ਵੀਰ ਦੀਆਂ।
ਵਾਲਾ
ਵੀਰ ਵਾਲੀ ਬਾਤ।
ਚੱਲ ਤੂੰ ਦਮ ਲੈ ਲੈ, ਇਹਨੂੰ ਨੱਚ ਲੈਣ ਦੇ।
ਭੈਣਾਂ ਨੱਚੀਏ ਸਹੁਰੇ ਨੱਚੀਏ ਦੁਰਾਣੀ, ਤੇਰਾ ਬਾਲਾ ਹੋ ਗਿਆ। ਕੇ ਦੋਵੇਂ ਭੈਣਾਂ ਨੱਚੀਏ ਸਹੁਰੇ ਨੱਚੀਏ ਦੁਰਾਣੀਆਂ ਜਠਾਣੀਆਂ ਤੇ ਦੋਵੇਂ ਭੈਣਾਂ ਜੀ।
ਨਾਚੋ ਨਾਚੋ ਨਾਚੋ।
ਦੇ ਬਸੰਤ ਵੱਲੀਏ ਤੇਰਾ ਗਿੱਧਾ ਸਾਰੇ ਪਿੰਡ ਦੇ ਬਸੰਤ ਵੱਲੀ, ਮੇਰਾ ਫਤਿਹ ਹੌਸਲਾ ਤੀਆਂ ਵੇ। ਬੋਲੀ ਚੱਕ ਲਿਆ ਕਰੋ ਨਾ।
ਜਿਹੜਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਅਮ ਪਹਿਲੀ ਵਾਰ ਦੇਖਿਆ ਇਹ- ਇਸ ਤਰ੍ਹਾਂ ਪ੍ਰੋਗਰਾਮ ਜਿਹੜਾ ਪਿੰਡ ਮਿਲ ਕੇ ਅਹ ਭਾਈਚਾਰਕ ਸਾਂਝ ਦਿਖਾਈ ਹੈ ਇਹਨਾਂ ਨੇ, ਮਤਲਬ ਇਕੱਠੇ ਹੋ ਕੇ ਪ੍ਰੋਗਰਾਮ ਕਰਿਆ ਜੋ।
ਅੱਛਾ, ਬਿਲਕੁਲ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਪਾਂ ਇਹ ਦੇਖ ਰਹੇ ਹਾਂ ਨਾ।
ਅਹ ਹਾਂ, ਮੈਂ ਪਹਿਲੀ ਵਾਰ ਦੇਖਿਆ ਵੀ ਹੋ ਸਕਦਾ ਵੀ ਕਿਸੇ ਹੋਰ ਪਿੰਡ 'ਚ ਵੀ ਹੋਵੇ, ਲੇਕਿਨ ਮੇਰੀ ਨਿਗਾਹ 'ਚ ਪਹਿਲੀ ਵਾਰ ਹੈ ਜਿਹੜਾ ਇਹਨਾਂ ਨੇ ਬਹੁਤ ਵਧੀਆ ਮਤਲਬ ਰਲ ਕੇ ਜੋ ਪ੍ਰੋਗਰਾਮ।
ਹਾਂ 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 ਵੀ ਜੋ ਹਾਂ ਕੋਈ ਦੋ ਸ਼ਬਦ ਮਨਰੇਗਾ ਦੇ ਇਸ ਪ੍ਰੋਗਰਾਮ ਬਾਰੇ ਜੀ।
ਮਨਰੇਗਾ ਦਾ ਪ੍ਰੋਗਰਾਮ ਤਾਂ ਜੀ ਬੱਚੇ ਸਾਰੇ ਪ- ਜਿੰਨੇ ਵੀ ਮਨਰੇਗਾ ਦੇ ਮੈਂਬਰ ਹੈ, ਬਹੁਤ ਅੱਛਾ ਕਰ ਰਹੇ ਹੈ, ਪਰ ਅੱਜ ਇਹ ਜਿਹੜਾ ਪ੍ਰੋਗਰਾਮ ਇਹਨਾਂ ਨੇ ਰੱਖਿਆ, ਇਹ ਸਾਨੂੰ ਥੋੜਾ ਵਿਲੱਖਣ ਜਿਹਾ ਲੱਗਿਆ, ਕਿਉਂਕਿ ਇਹਨਾਂ ਦਾ ਮਨ ਸੀ ਕਿ ਆਪਾਂ ਕੁਛ ਅਸੀਂ ਇਹ ਜਿਹਾ ਕਰੀਏ ਕਿ ਥੱਕੇ ਜਿਹੇ ਪਏ ਆ ਜਾਂ ਹੋਰ ਲੱਗੇ ਆ, ਤਾਂ ਇਹਨਾਂ ਨੇ ਬੱਚਿਆਂ ਨੇ, ਇਹਨਾਂ ਨੇ ਸਾਰੇ, ਕੁੜੀ ਨੇ, ਕਿਰਨਜੀਤ ਨੇ ਵੀ ਬਣਾਇਆ ਪ੍ਰੋਗਰਾਮ ਇਹਨਾਂ ਨੇ ਸਾਰਿਆਂ ਨੇ।
ਹਾਂਜੀ
ਦੂਸਰਾ ਆਪਾਂ ਹੁਣ ਤੀਆਂ ਇਹਨਾਂ ਨੇ ਮਨਾਈਆਂ, ਤੀਆਂ ਦਾ ਮੈਂ ਸੋਚਿਆ ਤੀਆਂ ਕਿਉਂ ਮਨਾਉਂਦੇ ਆਪਾਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ।
ਹਾਂਜੀ
ਤੀਆਂ ਕਿ ਗਰਮੀ ਪਿੱਛੇ ਬਹੁਤ ਪੈ ਰਹੀ ਹੁੰਦੀ ਹੈ, ਫਿਰ ਜਦੋਂ ਇਹਨਾਂ ਮਹੀਨਿਆਂ 'ਚ ਹਵਾ ਜਾਂ ਠੰਡ ਹੁੰਦੀ ਹੈ, ਬਾਰਿਸ਼ ਆਉਂਦੀ ਹੈ, ਤਾਂ ਸਾਰਿਆਂ ਦਾ ਮਨ ਥੋੜ੍ਹਾ ਜਿਹਾ ਹੁੰਦਾ ਕਿ ਕੁਛ ਖਾਈਏ ਪੀਏ, ਕੁਛ ਕਰੀਏ, ਤੇ ਇਸ ਕਰਕੇ ਇਹਨਾਂ ਨੇ ਤੀਆਂ ਦਾ ਪ੍ਰੋਗਰਾਮ ਰੱਖਿਆ।
ਹਾਂਜੀ
ਸਾਰੇ ਬੜਾ ਤੀਆਂ ਆਪਣਾ ਬੱਚੀਆਂ ਵੀ, ਬੀਬੀਆਂ ਹੋਰ ਸਾਰਾ ਥੋੜੇ ਲਾਂਭੇ ਲੂੰਬੇ ਵੀਰਾਂ ਨੂੰ, ਭੈਣਾਂ ਨੂੰ, ਇੱਕ ਦੂਜੇ ਨੂੰ, ਅਹ ਰਿਸ਼ਤਿਆਂ ਨੂੰ, ਸੱਸਾਂ ਨੂੰ, ਖੁਸ਼ੀ ਗਮੀ ਸਾਰੀਆਂ ਆਪਣੀ ਇਸ ਕਰਕੇ ਮਨਾ ਰਹੀਆਂ ਸਾਰਾ ਆਪਣਾ, ਤੇ ਅੱਛਾ ਲੱਗ ਰਿਹਾ ਜੀ ਇਹਨਾਂ ਦਾ ਪ੍ਰੋਗਰਾਮ, ਸਾਨੂੰ ਵੀ ਆ ਕੇ ਬਹੁਤ ਵਧੀਆ ਲੱਗਿਆ। ਕਾਫੀ ਇਹਨਾਂ ਨੇ ਮਿਹਨਤ ਕੀਤੀ ਵਿੱਚੋਂ ਕਿ ਹਾਲਾਂਕਿ ਬਾਰਿਸ਼ ਨੇ ਵੀ ਉਹ ਕੀਤਾ, ਪਰ ਸਾਰੇ ਸਵੇਰ ਦੇ ਚਾਚਾ ਜੀ ਵਰਗੇ ਸਾਰੇ ਲੱਗੇ ਹੋਏ ਆ ਸਵੇਰ ਦੇ, ਬਹੁਤ ਅੱਛਾ ਪ੍ਰੋਗਰਾਮ ਲੱਗ ਰਿਹਾ ਜੀ ਸਾਨੂੰ।
ਹਾਂਜੀ। ਜਿਵੇਂ ਅੱਜ ਸਾਉਣਾ ਤੇ ਤੀਆਂ, ਆਪਣਾ ਤੀਆਂ ਵੀ ਲੱਗੀਆਂ, ਨਾਲ ਮਾਲਪੂੜੇ ਤੇ ਖੀਰ ਦਾ ਲੰਗਰ ਵੀ ਲੱਗਿਆ ਜੀ।
ਹਾਂਜੀ ਹਾਂਜੀ। ਦੂਸਰਾ ਜੀ ਇਹ ਅੱਛਾ ਲੱਗਿਆ ਕਿ ਇਹਨਾਂ ਨੇ ਸਾਰਾ ਕੁਝ ਵਿਰਸੇ ਦੇ ਤੌਰ ਤੇ ਕੀਤਾ ਵੀ, ਮਤਲਬ ਜਿਵੇਂ ਕਿ ਖੀਰ ਪੂੜੇ ਜਾਂ ਜੋ ਵੀ ਹੈ ਆਪਣਾ ਗਿੱਧਾ ਨੱਚ ਟੱਪਣਾ ਜੋ ਵੀ, ਜਾਂ ਵੱਡੇ ਬਜ਼ੁਰਗ ਵੀ ਬਹੁਤ ਹਿੱਸਾ ਲੈ ਰਹੇ ਆ, ਸਗੋਂ ਸਾਡੇ ਨਾਲੋਂ ਵੱਡੇ ਬੇਬੇ ਜੀ ਹੋਰੀ ਜ਼ਿਆਦਾ ਅੱਛਾ ਕਰ ਰਹੇ ਹੈਗੇ ਜੀ ਤੀਆਂ ਦਾ।
ਹਾਂਜੀ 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 ਹਾਂਜੀ।
ਹਾਂਜੀ ਸਰ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਦੋਸਤੋ, ਇਹ ਭੈਣ ਮਨਰੇਗਾ ਦੇ ਇੰਚਾਰਜ ਆ, ਇਹਨਾਂ ਨੇ ਦੱਸਿਆ ਵੀ ਅਸੀਂ ਸਾਰੇ ਹੀ ਮਨਰੇਗਾ ਵਾਲੇ ਰਲ ਮਿਲ ਕੇ ਕੁਝ ਪੈਸੇ ਇਕੱਠੇ ਕਰਕੇ, ਥੋੜ੍ਹੀ ਥੋੜ੍ਹੀ ਆਪਦੀ ਜਮ੍ਹਾਂ ਪੂੰਜੀ ਇਕੱਠੀ ਕਰਕੇ, ਜੋ ਕਿ ਬਹੁਤ ਵਧੀਆ ਉਪਰਾਲਾ ਗਾ। ਮੈਨੂੰ ਤਾਂ ਐਂ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਮਨਰੇਗਾ ਦਾ ਪਹਿਲਾ ਇਹ ਤਿਉਹਾਰ ਹੋਊਗਾ ਤੀਆਂ ਦਾ, ਜਿਹੜੇ ਇਹਦੇ ਵਿੱਚ ਬਜ਼ੁਰਗ ਵੀ ਆ, ਬੱਚੀਆਂ ਵੀ ਆ, ਬੱਚੇ ਵੀ ਆ ਤੇ ਸਾਰੇ ਇਹਦੇ ਲਈ ਤਾੜੀ ਹੋ ਜੂ ਜੀ ਇੱਕ।
ਹਾਂਜੀ ਹਾਂਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਨਹੀਂ।
ਜੀ ਵਧੀਆ ਸਾਡਾ ਭੈਣ ਜੀ ਇਹ ਕੰਮ ਚਲਾਉਂਦੀ ਹੈ, ਕੰਮ ਕਰਦੇ ਰਹੇ ਜੀ। ਹੁਣ ਅਸੀਂ ਤੀਆਂ ਦਾ ਤਿਉਹਾਰ ਬਣਾਇਆ ਜੀ, ਵਧੀਆ ਸਾਨੂੰ ਕੰਮ ਮਿਲੇ ਜੀ, ਇਹੀ ਬਸ।
ਅੱਛਾ, ਤੁਸੀਂ ਸਾਰੇ ਭੈਣਾਂ ਮਨਰੇਗਾ ਮਿਲ ਕੇ ਇਹ ਤਿਉਹਾਰ ਬਣਾ ਰਹੇ ਹੋ ਇੱਥੇ, ਨਹੀਂ ਤਾਂ ਤੁਹਾਡਾ ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ ਸੀ ਆ।
ਹਾਂਜੀ ਹਾਂ, ਮਿਲ ਕੇ ਬਾਈ ਜੀ ਅਸੀਂ ਤਿਉਹਾਰ ਮਨਾ ਰਹੇ ਹਾਂ। ਹਾਂਜੀ ਹਾਂਜੀ ਵੀਰ ਜੀ।
ਇੱਥੇ ਆ ਕੇ ਚਲੋ ਤੁਹਾਨੂੰ ਮਤਲਬ ਕਿ ਪ੍ਰੋਗਰਾਮ ਹੋਇਆ, ਵਧੀਆ ਲੱਗਿਆ ਇੱਥੇ ਆ ਕੇ।
ਹਾਂਜੀ ਸਾਲ ਹੋ ਗਏ ਸੀ ਇਹ ਕੰਮ ਚੱਲੀ ਜਾਂਦੇ ਨੂੰ, ਪਰ ਇਹਨੇ ਵਧੀਆ ਸਾਰਿਆਂ ਦੀ ਵਧੀਆ ਤਰੱਕੀ ਪਾਈ ਹੈ।
ਵਧੀਆ ਲੱਗਿਆ ਬਈ, ਹਾਂ ਵਧੀਆ ਕੰਮ। ਤੇ ਹੁਣ
ਹਾਂ, ਚਲੋ ਮਤਲਬ ਕੰਮ ਦੇ ਨਾਲ।
ਤੁਹਾਡੇ ਵੀ ਮਹਾਰਾਜ ਧੰਨਵਾਦ ਤੁਹਾਡੇ ਵੀਰੇ, ਤੁਹਾਡੇ ਵੀ। ਹਾਂ, ਤੇ ਬ- ਕੰਮ ਸਾਰਾ ਕੰਮ ਕਾਰ ਨਾ ਅਟਕੇ। ਇਹ ਵਿਚਾਰੇ ਦੇ ਸ਼ਾਬਾਸ਼ ਇਹਨੇ, ਧੰਨਵਾਦ ਸਾਡੇ ਮੁੰਡੇ ਦੇ ਤੇ ਆ ਬਹੂ ਦੇ ਤੇ ਉਹ ਦੋਨਾਂ ਦੇ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂ ਹਾਂ, ਚਲੋ ਆਸ ਕਰਦੇ ਵੀ ਅੱਗੇ ਤੋਂ ਵੀ ਤੁਸੀਂ।
ਸਾਡਾ ਕੰਮ ਆਉਂਦਾ ਰਹੇ। ਇਹਨਾਂ ਨੂੰ ਵੀ ਤਰੱਕੀ ਪਾਵੇ, ਤੁਹਾਡੀ ਵੀ ਮਾਲਕ ਤਰੱਕੀ ਪਾਵੇ, ਪਰ ਕੰਮ ਕਾਰ ਸਾਡਾ ਹੀ ਚੱਲਣਾ ਚਾਹੀਦਾ।
ਅਸੀਂ ਆਏ ਆਦੇ ਹਾਂ ਬੇਟਾ ਵੀ ਸਾਡਾ ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ, ਵੀ ਇਹ ਬੇਟੀ ਨੇ ਬਹੁਤ ਸੋਹਣਾ ਕੰਮ ਕੀਤਾ ਅੱਜ, ਵੀ ਮਾਲ ਪੂੜੇ, ਖੀਰ ਪ੍ਰਸਾਦ ਸਾਰਾ ਕੁਝ ਕੀਤਾ ਇਹਨੇ, ਵੀ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਅਸੀਂ ਬਹੁਤ ਆਨੰਦ ਕੀਤਾ ਇਹਦਾ, ਬਹੁਤ ਧੰਨਵਾਦ ਕੀਤਾ ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਇਹਨਾਂ ਨੇ ਜੀ।
ਹਾਂਜੀ, ਜਿਵੇਂ
ਕਦੇ ਵੀ ਨਹੀਂ ਹੋਇਆ ਸੀ ਜੀ ਜਿਹੜਾ ਅੱਜ ਪ੍ਰੋਗਰਾਮ ਹੋ ਰਿਹਾ ਇੱਥੇ, ਬਹੁਤ ਸੋਹਣਾ ਹੋ ਰਿਹਾ।
ਵੀ ਤਿੰਨ ਮਹੀਨਿਆਂ ਦੀ ਥੋੜੀ ਥਕਾਵਟ ਸੀ ਜਿਹੜੀ ਅੱਜ ਲਹਿ ਗਈ ਇੱਥੇ ਸਾਰੀ, ਹਨਾ?
ਅੱਜ ਪੂਰੀ ਲਹਿ ਗਈ, ਲਹਿ ਗਈ, ਪੂਰੀ ਲਹਿ ਗਈ।
ਬਹੁਤ ਵਧੀਆ।
ਸੁਣੀਂਦਾ ਫੁੱਲੋ ਬਈ ਅੱਡੇ ਕੋਲ ਸਕੂਲ ਸੁਣੀਂਦਾ, ਅੱਡੇ ਕੋਲ ਸਕੂਲ ਸੁਣੀਂਦਾ, ਬਸ ਜਾਵੇ ਸਰਕਾਰੀ ਫੁੱਲੋ ਪਿੰਡ ਵਰਗੀ।
ਹੈ ਨੀ ਕਿਤੇ ਸਰਦਾਰੀ ਫੁੱਲੋ ਪਿੰਡ ਵਰਗੀ, ਹੈ ਨੀ ਕਿਤੇ ਸਰਦਾਰੀ ਫੁੱਲੋ ਪਿੰਡ ਵਰਗੀ, ਹੈ ਨੀ ਕਿਤੇ ਸਰਦਾਰੀ ਫੁੱਲੋ। ਲੈ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ, ਲੈ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ।
ਦੁੱਧ ਪੈਂਦਾ ਇੱਥੇ।
ਮੇਰਾ ਹੱਥ ਬਾਤੂ ਮਾਲ ਬੱਲੇ ਸੇਵੀਆਂ, ਆਉ ਵੀਰ ਮੇਰਾ ਕੁੜੀਓ।
ਲੱਗੇ ਹੋਰਾਂ ਦੇ ਮਾਈਏ ਅਫਸਰ ਲੱਗੇ।
ਤੇਰਾ ਅਫਸਰ ਕੀ ਕਰਦਾ ਹੈ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਵੇਚਦਾ ਨੀ, ਗੋਲ ਗੱਪੇ ਵੇਚਦਾ। ਜਾਂ ਨੀ ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਜਾਂ ਕੁੰਡ ਕੱਢਦੀ ਕਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਕੁੰਡ ਵਿੱਚ ਦੀ ਅੱਖ ਪਛਾਣੀ, ਖੁੱਲ ਕੇ ਨੱਚ ਲੈ ਨੀ ਬਣ ਜਾ ਗਿੱਧੇ ਦੀ ਰਾਣੀ, ਖੁੱਲ ਕੇ ਨੱਚ ਲੈ ਨੀ ਬਣ ਜਾ ਗਿੱਧੇ ਦੀ ਰਾਣੀ।
ਪਾ ਦੇ, ਇਹ ਤੇ ਪਾ ਦੇ।
ਕੱਚੇ ਆ। ਨੱਚ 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 ਨੀ ਤੂੰ। ਖੜ ਜਾ, ਮੈਨੂੰ ਪਾ ਲੈਣ ਦੇ ਵਿੱਚ ਨਾ ਦਾ ਸਾਰੇ ਪਿੰਡ ਨੂੰ ਪਸੰਦ ਵੱਲੀਏ, ਤੇਰਾ ਗਿੱਧਾ ਤੇਰਾ ਗਿੱਧਾ ਸਾਰੇ ਪਿੰਡ ਨੂੰ ਬਸ।